ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਇੰਨਾ ਭਾਗਾਣਾ ਦਿਨ ਚੜਿਆ ਸਾਡੇ ਸਾਰਿਆਂ ਲਈ ਅੱਜ ਇੰਨੀ ਖੁਸ਼ੀ ਹੈ ਮੈਂ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਅੱਜ ਸਾਡਾ ਸਿੱਧੂ ਮਸਲਾ ਦਾ ਭਾਈ ਸਾਡਾ ਵੱਡਾ ਭਾਈ ਵਾਪਸ ਆ ਗਿਆ ਔਰ ਸਾਡੇ ਕੋਲ ਲਫ਼ਜ਼ ਨਹੀਂ ਹੈ ਲੇਕਿਨ ਇਹ ਸਾਰਾ ਕਰਮ ਉਸ ਵਾਹਿਗੁਰੂ ਦੀ ਮਿਹਰ ਦੇ ਨਾਲ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਉਹਨਾਂ ਦੇ ਕਰਮਾਂ ਦੇ ਸਦਕੇ ਉਹਨਾਂ ਦੀਆਂ ਦੁਆਵਾਂ ਸਦਕੇ ਅੱਜ ਸਾਡਾ ਭਰਾ ਸਾਡੇ ਦੇ ਵਿੱਚ ਵਾਪਸ ਆਇਆ ਉਹ ਸਿੱਧੂ ਭਾਈ ਹੀ ਹੈ ਇੱਕ ਕ੍ਰਿਸ਼ਮਾ ਇਹ ਤੋਂ ਵੱਡਾ ਕ੍ਰਿਸ਼ਮਾ ਕੁਝ ਨਹੀਂ ਹੋ ਸਕਦਾ ਅੱਜ ਮੇਰਾ ਵੀ ਜਨਮ ਦਿਨ ਆ ਲੇਕਿਨ ਮੈਨੂੰ ਆਪਦਾ ਜਨਮ ਦਿਨ ਭੁੱਲਾ ਬੈਠਾ ਲੇਕਿਨ ਮੈਨੂੰ ਬਾਈ ਦਾ ਜਦੋਂ ਪਤਾ ਲੱਗਿਆ ਵੀ ਸਾਡਾ ਭਰਾ ਵਾਪਸ ਆ ਗਿਆ ਸਾਡਾ ਉਹਨਾਂ ਦੀ ਅੰਛ ਵਾਪਸ ਆਈ ਸੋ ਮੈਂ ਹੱਥ ਜੋੜ ਕੇ ਪ੍ਰਮਾਤਮਾ ਦਾ ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਕਰਦਾ ਔਰ ਸਾਰੇ ਲੋਕਾਂ ਦਾ ਔਰ ਸਾਰਿਆਂ ਭੈਣਾ ਭਰਾਵਾਂ ਜਿਨ੍ਹਾਂ ਨੇ ਦੁਆ ਕੀਤੀ ਹੈ ਹੁਣ ਦੁਆ ਨਾਲ ਮਿਲ ਕੇ ਇਦਾਂ ਕਰੀਏ ਕਿ ਮੇਰੇ ਭਰਾ ਦੀ ਸਾਡੇ ਸਿੱਧੂ ਬਾਈ ਦੇ ਭਰਾ ਦੀ ਔਰ ਉਹਨਾਂ ਦੀ ਅੰਛ ਦੀ ਐਨੀ ਲੰਬੀ ਉਮਰ ਹੋਵੇ ਔਰ ਮਾਪੇ ਨੂੰ ਬਾਪੂ ਤੇ ਮਾਤਾ ਦੀ ਲੰਬੀ ਉਮਰ ਹੋਵੇ ਔਰ ਜੁਗ ਜੁਗ ਜੀਣ ਖੁਸ਼ੀਆਂ ਪਰ ਆਪਣਾ ਸਾਰਿਆਂ ਦਾ ਪਿਆਰ ਉਹਨਾਂ ਦੇ ਨਾਲ ਹੈ ਔਰ ਇੱਕ ਵਾਰ ਫਿਰ ਉਹਨਾਂ ਦੇ ਜਨਮ ਦਿਨ ਦੀਆਂ ਉਹਨਾਂ ਨੂੰ ਮੁਬਾਰਕਾਂ ਅੱਜ ਮੇਰਾ ਵੀ ਜਨਮ ਦਿਨ ਹੈ ਲੇਕਿਨ ਮੇਰੇ ਭਰਾ ਦੇ ਜਨਮ ਦਿਨ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਉਹਨਾਂ ਦੇ ਜਨਮ ਦੀ ਔਰ ਸਾਡਾ ਸਿੱਧੂ ਬਾਈ ਦਾ ਕੋਨਰ ਜਨਮ ਔਰ ਬਾਪ ਸਾਡਾ ਭਰਾ ਸਾਡੇ ਵਿੱਚ ਆਇਆ ਲਵ ਯੂ ਸੋ ਮਚ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਹੈਪੀ ਬਰਥਡੇ ਟੂ ਯੂ Happy birthday to you happy birthday ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਇੰਨਾ ਭਾਗਾਣਾ ਦਿਨ ਚੜਿਆ ਸਾਡੇ ਸਾਰਿਆਂ ਲਈ ਅੱਜ ਇੰਨੀ ਖੁਸ਼ੀ ਹੈ ਮੈਂ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਅੱਜ ਸਾਡਾ ਸਿੱਧੂ ਮਸੇਲਾ ਬਾਈ ਸਾਡਾ ਵੱਡਾ ਬਾਈ ਵਾਪਸ ਆ ਗਿਆ ਔਰ ਸਾਡੇ ਕੋਲ ਲਫ਼ਜ਼ ਨਹੀਂ ਹੈ ਲੇਕਿਨ ਇਹ ਸਾਰਾ ਕਰਮ ਉਸ ਵਾਹਿਗੁਰੂ ਦੀ ਮਿਹਰ ਦੇ ਨਾਲ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਉਹਨਾਂ ਦੇ ਕਰਮਾਂ ਦੇ ਸਦਕੇ ਉਹਨਾਂ ਦੀਆਂ ਦੁਆਵਾਂ ਸਦਕੇ ਅੱਜ ਸਾਡਾ ਭਰਾ ਸਾਡੇ ਦੇ ਵਿੱਚ ਵਾਪਸ ਆਇਆ ਉਹ ਸਿੱਧੂ ਬਾਈ ਹੀ ਹੈ ਇੱਕ ਰਿਸ਼ਮੈ ਤੋਂ ਵੱਡਾ ਕ੍ਰਿਸ਼ਮਾ ਕੁਝ ਨਹੀਂ ਹੋ ਸਕਦਾ ਅੱਜ ਮੇਰਾ ਵੀ ਜਨਮ ਦਿਨ ਆ ਲੇਕਿਨ ਮੈਨੂੰ ਆਪਦਾ ਜਨਮ ਦਿਨ ਭੁੱਲਾ ਬੈਠਾ ਲੇਕਿਨ ਮੈਨੂੰ ਬਾਈ ਦਾ ਜਦੋਂ ਪਤਾ ਲੱਗਿਆ ਵੀ ਸਾਡਾ ਭਰਾ ਵਾਪਸ ਆ ਗਿਆ ਸਾਡਾ ਉਹਨਾਂ ਦੀ ਅੰਸ਼ ਵਾਪਸ ਆਈ ਸੋ ਮੈਂ ਹੱਥ ਜੋੜ ਕੇ ਪ੍ਰਮਾਤਮਾ ਦਾ ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਕਰਦਾ ਔਰ ਸਾਰੇ ਲੋਕਾਂ ਦਾ ਔਰ ਸਾਰਿਆਂ ਭੈਣਾਂ ਭਰਾਵਾਂ ਜਿਨ੍ਹਾਂ ਨੇ ਦੁਆ ਕੀਤੀ ਹੈ ਹੁਣ ਦੁਆ ਨਾਲ ਮਿਲ ਕੇ ਇਦਾਂ ਕਰੀਏ ਕਿ ਮੇਰੇ ਭਰਾ ਦੀ ਸਾਡੇ ਸਿੱਧ ਭਰਾ ਵੀ ਔਰ ਉਹਨਾਂ ਦੀ ਅੰਛ ਦੀ ਇੰਨੀ ਲੰਬੀ ਉਮਰ ਹੋਵੇ ਔਰ ਮਾਪੇ ਨੂੰ ਬਾਪੂ ਤੇ ਮਾਤਾ ਦੀ ਲੰਬੀ ਉਮਰ ਹੋਵੇ ਔਰ ਜੁਗ-ਜਗ ਜੀਣ ਖੁਸ਼ੀਆਂ ਪਰ ਆਪਣਾ ਸਾਰਿਆਂ ਦਾ ਪਿਆਰ ਉਹਨਾਂ ਦੇ ਨਾਲ ਹੈ ਔਰ ਇੱਕ ਵਾਰ ਫਿਰ ਉਹਨਾਂ ਦੇ ਜਨਮ ਦਿਨ ਦੀਆਂ ਉਹਨਾਂ ਨੂੰ ਮੁਬਾਰਕਾਂ ਅੱਜ ਮੇਰਾ ਵੀ ਜਨਮ ਦਿਨ ਹੈ ਲੇਕਿਨ ਮੇਰੇ ਭਰਾ ਦੇ ਜਨਮ ਦਿਨ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਉਹਨਾਂ ਦੇ ਜਨਮ ਦੀ ਔਰ ਸਾਡਾ ਸਿੱਧੂ ਬਾਈ ਦਾ ਕੋਨਰ ਜਨਮ ਔਰ ਬਾਪ ਸਾਡਾ ਭਰਾ ਸਾਡੇ ਵਿੱਚ ਆਇਆ ਲਵ ਯੂ ਸੋ ਮਚ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਹ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर